ਆਪ ਜੀ ਸਾਰੇ ਹੀ ਨਾਮ ਜਪਦੇ ਹੋ। ਨਾਮ ਜਪਣ ਦੇ ਵਿੱਚ ਕਿੰਨੀ ਸ਼ਕਤੀ ਆ, ਕਿੰਨੀ ਪਾਵਰ ਹੈ, ਅੱਜ ਅਸੀਂ ਇਹ ਦੇਖਾਂਗੇ, ਸੁਣਾਂਗੇ ਇੱਕ ਕਹਾਣੀ ਦੇ ਮਾਧਿਅਮ ਤੇ, ਤੇ ਪਤਾ ਚੱਲੇਗਾ ਕਿ ਨਾਮ ਜਪਣ ਵਿੱਚ ਕਿੰਨੀ ਸ਼ਕਤੀ ਆ। ਨਾਮ ਜਪਣ ਨਾਲ ਹੀ ਸਾਨੂੰ ਮੁਕਤੀ ਮਿਲਣੀ ਆ, ਨਾਮ ਜਪਣ ਨਾਲ ਹੀ ਸਾਨੂੰ ਵਾਹਿਗੁਰੂ ਜੀ ਦੇ ਦਰਸ਼ਨ ਹੋਣੇ ਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਨਾਮ ਜਪਣ ਤੋਂ ਵੱਡੀ ਕੋਈ ਵੀ ਸਾਧਨਾ ਨਹੀਂ ਹੈਗੀ। ਇਸ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਨਾਮ ਜਪਣ ਨਾਲ ਹੀ ਸਾਡੀਆਂ ਸਾਰੀਆਂ ਤਕਲੀਫਾਂ ਦੂਰ ਹੁੰਦੀਆਂ ਆ। ਹਰ ਇਨਸਾਨ ਨਾਮ ਜਪ ਸਕਦਾ ਆ। ਫਿਰ ਕਈ ਸੰਗਤ ਕਹਿ ਦਿੰਦੀ ਹੈਗੀ ਆ ਕਿ ਅਸੀਂ ਕਿਹੜਾ ਨਾਮ ਜਪੀਏ। ਦੇਖੋ, ਸਾਡੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਉਹ 'ਚ ਅਸੀਂ ਜਿਹੜਾ ਮਰਜ਼ੀ ਅਸੀਂ ਪਾਠ ਕਰ ਲਈਏ, ਚਾਹੇ ਅਸੀਂ ਜਪਜੀ ਸਾਹਿਬ ਜੀ ਦਾ ਪਾਠ ਕਰ ਲਈਏ, ਮੂਲ ਮੰਤਰ ਜੀ ਦਾ ਪਾਠ ਕਰ ਲਈਏ, ਚਾਹੇ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਈਏ, ਮਤਲਬ ਕੋਈ ਵੀ ਅਸੀਂ ਜਿਹੜਾ ਨਾਮ ਹੈਗਾ ਆ ਉਹ ਜਪ ਸਕਦੇ ਹਾਂ। ਸ਼ਾਮ ਵੇਲੇ ਰਹਿਰਾਸ ਸਾਹਿਬ ਜੀ ਦਾ ਪਾਠ ਔਰ ਸੌਣ ਵੇਲੇ ਕੀਰਤਨ ਸੋਹਲੇ ਜੀ ਦਾ ਪਾਠ ਅਸੀਂ ਕਰ ਸਕਦੇ ਹਾਂ। ਭਾਵ ਸਾਧ ਸੰਗਤ ਜੀ ਇਹ ਹੈ ਕਿ ਅਸੀਂ ਪਾਠ ਜਿਹੜਾ ਮਰਜ਼ੀ ਕਰ ਲਈਏ ਜਾਂ ਇਹ ਸਾਰੇ ਹੀ ਪਾਠ ਕਰ ਲਈਏ, ਜਦੋਂ ਵੀ ਸਾਨੂੰ ਜਿੰਨਾ ਵੀ ਟਾਈਮ ਮਿਲੇ ਸਾਨੂੰ ਉਸ ਟਾਈਮ ਦਾ ਇਹ ਸਦ ਉਪਯੋਗ ਕਰਨਾ ਚਾਹੀਦਾ ਆ ਅਤੇ ਪਾਠ ਜਪਣਾ ਚਾਹੀਦਾ ਆ, ਨਾਮ ਜਪਣਾ ਚਾਹੀਦਾ ਆ। ਨਾਮ ਜਪਣਾ, ਪਾਠ ਕਰਨਾ, ਤੁਹਾਨੂੰ ਇਸ ਵੀਡੀਓ 'ਚ ਪਤਾ ਚੱਲੇਗਾ ਕਿ ਨਾਮ ਜਪਣ ਨਾਲ ਸਾਨੂੰ ਕਿੰਨਾ ਲਾਭ ਹੁੰਦਾ ਆ। ਇਸ ਵਾਸਤੇ ਇਸ ਵੀਡੀਓ ਨੂੰ ਆਖਰੀ ਤੱਕ ਜ਼ਰੂਰ ਸੁਣਨਾ ਜੀ। ਰੋਜ਼ ਨਾਮ ਜਪਣ ਨਾਲ ਮਨੁੱਖ ਦੇ ਦੁੱਖ, ਦਲਿੱਦਰ, ਕਲੇਸ਼, ਸੰਕਟ ਸਾਰੇ ਹੀ ਨਾਸ਼ ਹੋ ਜਾਂਦੇ ਆ। ਇਸ ਤਰ੍ਹਾਂ ਇੱਕ ਮਹਾਂਪੁਰਸ਼ ਜਾ ਰਹੇ ਸੀਗੇ। ਮਹਾਂਪੁਰਸ਼ ਬੜੇ ਪਹੁੰਚੇ ਹੋਏ ਸੀਗੇ। ਜਦੋਂ ਤੁਰੇ ਜਾ ਰਹੇ ਸੀ, ਦੇਖਿਆ ਕਿ ਰਸਤੇ 'ਚ ਬੜੀ ਪ੍ਰੇਤ ਆਤਮਾ ਇਕੱਠੀਆਂ ਹੋਈਆਂ ਹੋਈਆਂ ਆ ਅਤੇ ਬੜਾ ਹੀ ਖੁਸ਼ੀਆਂ ਮਨਾ ਰਹੀਆਂ। ਉਹਨਾਂ ਨੇ ਉੱਥੇ ਆਪਣਾ ਡੇਰਾ ਲਗਾਇਆ ਅਤੇ ਬੈਠ ਗਏ ਭਗਤੀ ਕਰਨ। ਉਹਨਾਂ ਵਿੱਚ ਇੱਕ ਬੰਦਾ ਆਇਆ, ਕਹਿਣ ਲੱਗਿਆ, ਮਹਾਰਾਜ ਜੀ, ਮੇਰਾ ਬੱਚਾ ਬੜਾ ਬਿਮਾਰ ਹੈਗਾ ਆ, ਕੱਲ੍ਹ ਉਹਦੀ ਸ਼ਾਦੀ ਹੈਗੀ ਆ, ਉਹ ਠੀਕ ਨਹੀਂ ਹੈਗਾ ਅਤੇ ਆਪ ਜੀ ਜਰਾ ਉਹਨੂੰ ਦੇਖੋ ਅਤੇ ਉਹਨੂੰ ਠੀਕ ਕਰ ਦਿਓ। ਉਹ ਮਹਾਤਮਾ ਜੀ ਬੜੇ ਪਹੁੰਚੇ ਹੋਏ ਸੀਗੇ। ਉਹਨਾਂ ਨੇ ਉਸ ਬੱਚੇ ਨੂੰ ਦੇਖਿਆ, ਬੱਚਾ ਬਿਮਾਰ ਸੀ, ਕਾਫੀ ਕਮਜ਼ੋਰ ਹੋ ਚੁੱਕਾ ਸੀਗਾ। ਉਹਨਾਂ ਨੇ ਉਹਨੂੰ ਰਾਮ ਨਾਮ ਦਾ ਜਪ ਕਰਵਾਇਆ, ਵਾਹਿਗੁਰੂ ਦੀ ਬਾਣੀ ਪੜ੍ਹੀ ਉਹਦੇ ਕੋਲ ਅਤੇ ਉਹ ਮੁੰਡੇ ਤੋਂ ਵੀ ਪੜ੍ਹਾਈ ਅਤੇ ਉਹ ਮੁੰਡਾ ਉਸੇ ਟਾਈਮ ਪਰਲੋਕ ਸਿਧਾਰ ਗਿਆ ਅਤੇ ਸੱਚਖੰਡ ਵਿੱਚ ਚਲਾ ਗਿਆ। ਉਹ ਪ੍ਰੇਤ ਆਤਮਾ ਵਿੱਚੋਂ ਜਿਹੜੀ ਉਹ ਇੱਕ ਕੁੜੀ ਸੀ ਜਿਹਦਾ ਵਿਆਹ ਸੀ ਉਸ ਮੁੰਡੇ ਨਾਲ, ਉਹ ਵੀ ਉੱਚੀ ਉੱਚੀ ਰੋਣ ਲੱਗ ਗਈ। ਕਹਿਣ ਲੱਗੀ, ਹੁਣ ਮੈਂ ਕਿਹਦੇ ਨਾਲ ਵਿਆਹ ਕਰਾਂਗੀ, ਮੇਰਾ ਵਿਆਹ ਟੁੱਟ ਗਿਆ, ਤੁਸੀਂ ਇਹਨੂੰ ਜਮ ਸਵਰਗ ਲੋਕ ਵਿੱਚ ਭੇਜ ਦਿੱਤਾ ਹੈਗਾ ਆ। ਉਸ ਮਹਾਤਮਾ ਜੀ ਨੇ ਕਿਹਾ, ਤੁਸੀਂ ਸਾਰੇ ਵੀ ਆਪਣੀ ਪ੍ਰੇਤ ਆਤਮਾ ਕੋਲੋਂ, ਆਪਣੀ ਇਸ ਜੋਨੀ ਕੋਲੋਂ ਮੁਕਤੀ ਪਾ ਸਕਦੇ ਹੋ। ਤੁਸੀਂ ਵੀ ਸਾਰੇ ਬੈਠ ਕੇ ਵਾਹਿਗੁਰੂ ਦਾ ਜਾਪ ਕਰੋ, ਤੇ ਸਾਰਿਆਂ ਦੀ ਮੁਕਤੀ ਹੋ ਜਾਏਗੀ। ਉਹਨਾਂ ਵੀ ਸਾਰਿਆਂ ਪ੍ਰੇਤ ਆਤਮਾ ਨੇ ਬੈਠ ਗਏ, ਵਾਹਿਗੁਰੂ ਜੀ ਦਾ ਨਾਮ ਜਪਣ ਲੱਗ ਗਏ। ਉਹ ਮਹਾਂਪੁਰਸ਼ਾਂ ਨੇ ਵੀ ਉੱਥੇ ਆਪਣੀ ਸਮਾਧੀ ਲਗਾ ਲਈ ਤੇ ਉਹ ਵੀ ਭਗਤੀ 'ਚ ਲੀਨ ਹੋ ਗਏ, ਵਾਹਿਗੁਰੂ ਦੇ ਨਾਲ ਮਿਲਾਪ ਹੋ ਗਿਆ ਉਹਨਾਂ ਦਾ। ਜਦ ਉਹਨਾਂ ਦੀ ਭਗਤੀ ਖੁੱਲ੍ਹੀ, ਉਹਨਾਂ ਦੀ ਦੇਖਿਆ ਉਹਨਾਂ ਨੇ, ਉੱਥੇ ਕੋਈ ਪ੍ਰੇਤ ਆਤਮਾ ਨਹੀਂ ਸੀਗੀਆਂ, ਸਾਰੀਆਂ ਹੀ ਸਵਰਗ ਲੋਕ ਵਿੱਚ ਜਾ ਚੁੱਕੀਆਂ ਸੀਗੀਆਂ। ਇਸ ਤਰ੍ਹਾਂ ਨਾਮ ਜਪਣ ਨਾਲ ਪ੍ਰੇਤ ਆਤਮਾ ਦਾ ਵੀ ਜਿਹੜੀ ਜੂਨੀ ਸੀ, ਉਹਨਾਂ ਤੋਂ ਉਹਨਾਂ ਨੂੰ ਛੁਟਕਾਰਾ ਮਿਲ ਗਿਆ। ਨਾਮ ਜਪਣ ਨਾਲ ਪ੍ਰੇਤ ਆਤਮਾ ਨੂੰ ਇੱਥੋਂ ਮੁਕਤੀ ਮਿਲ ਸਕਦੀ ਆ। ਫਿਰ ਅਸੀਂ ਤੇ ਇਨਸਾਨ ਹੈਗੇ ਆ, ਅਸੀਂ ਵੀ ਜੇ ਨਾਮ ਜਪੀਏ, ਉਸ ਵਾਹਿਗੁਰੂ ਜੀ ਦੇ ਚਰਨੀ ਲੱਗੀਏ, ਤੇ ਸਾਡਾ ਵੀ ਬਾਰ-ਬਾਰ ਇਸ ਸੰਸਾਰ 'ਚ ਆਉਣਾ ਜਾਣਾ, ਜਿਹੜਾ ਆਵਾਗਮਨ ਦਾ ਜਿਹੜਾ ਚੱਕਰ ਹੈਗਾ ਆ, ਉਹ ਖਤਮ ਹੋ ਸਕਦਾ ਆ। ਇਸ ਤਰ੍ਹਾਂ ਹੀ ਇੱਕ ਰਾਜੇ ਦੇ ਘਰ ਕੋਈ ਔਲਾਦ ਨਹੀਂ ਸੀਗੀ, ਤੇ ਉਹਨੂੰ ਕਿਸੇ ਨੇ ਕਿਹਾ ਕਿ ਤੂੰ ਕਿਸੇ ਬੱਚੇ ਦੀ ਬਲੀ ਦੇ ਦੇ ਤੇ ਤੇਰੇ ਘਰ ਔਲਾਦ ਹੋ ਜਾਏਗੀ। ਉਹਨੇ ਸਾਰੀ ਜਗ੍ਹਾ ਫੈਲਾ ਦਿੱਤਾ ਕਿ ਜਿਹੜਾ ਵੀ ਆਪਣੇ ਬੱਚੇ ਨੂੰ ਬਲੀ ਦੇ ਦੇਗਾ, ਮੈਂ ਉਹਨੂੰ ਬਹੁਤ ਸਾਰੀ ਧਨ ਦੌਲਤ ਦੇ ਦੇਵਾਂਗਾ। ਇੱਕ ਪਰਿਵਾਰ ਇਸ ਤਰ੍ਹਾਂ ਹੀ, ਉਹਦੇ ਚਾਰ ਬੇਟੇ ਸੀਗੇ। ਉਹ ਤਿੰਨ ਤੇ ਬਹੁਤ ਹੀ ਚੰਗਾ ਕੰਮ ਕਰਦੇ ਸੀਗੇ, ਕਾਰ ਕਰਦੇ ਸੀਗੇ ਆਪਣੇ ਪਿਓ ਨਾਲ, ਮਿਹਨਤ ਮਜ਼ਦੂਰੀ ਕਰਦੇ ਸੀਗੇ। ਪਰ ਇੱਕ ਜਿਹੜਾ ਉਹਨਾਂ ਦਾ ਬੱਚਾ ਸੀਗਾ, ਉਹ ਵਾਹਿਗੁਰੂ ਜੀ ਨਾਲ ਜੁੜਿਆ ਹੋਇਆ ਸੀਗਾ। ਉਹ ਕੋਈ ਕੰਮ ਨਹੀਂ ਕਰਦਾ ਸੀਗਾ ਤੇ ਉਹਨੇ ਸਾਰਾ ਦਿਨ ਬੈਠ ਕੇ ਭਗਤੀ ਕਰੀ ਜਾਣੀ। ਮਾਂ ਪਿਓ ਉਹਦੇ ਕੋਲ ਬਹੁਤ ਦੁਖੀ ਸੀ, ਇਹ ਕੋਈ ਕੰਮ ਨਹੀਂ ਕਰਦਾ ਹੈਗਾ, ਇਹ ਜਦ ਦੇਖੋ ਚੌਂਕੜਾ ਮਾਰ ਕੇ ਬੈਠਾ ਰਹਿੰਦਾ ਆ, ਤੇ ਉਹ ਉਸ ਕੋਲ ਬੜੇ ਪਰੇਸ਼ਾਨ ਸੀਗੇ। ਜਦ ਉਹਨਾਂ ਨੇ ਇਹ ਢਿੰਡੋਰਾ ਸੁਣਿਆ ਤੇ ਉਹਨਾਂ ਨੇ ਆਪਣੇ ਘਰ ਸਲਾਹ ਕੀਤੀ ਕਿ ਇਹ ਵਿਹਲੜ ਬੱਚਾ ਹੈਗਾ ਆ ਤੇ ਇਹਨੂੰ ਆਪਾਂ ਬਲ ਬਲੀ ਵਾਸਤੇ ਦੇ ਦਈਏ ਤਾਂ ਕਿ ਸਾਡੀ ਗਰੀਬੀ ਕੱਟੀ ਜਾਏਗੀ। ਵਾਹਿਗੁਰੂ ਜੀ ਉਸ ਬੱਚੇ ਨੂੰ ਉਸ ਰਾਜੇ ਦੇ ਕੋਲ ਲੈ ਗਏ ਕਿ ਅਸੀਂ ਇਹਦੀ ਬਲੀ ਦੇਣ ਵਾਸਤੇ ਤਿਆਰ ਹੈਗੇ ਹਾਂ। ਉੱਥੇ ਸਾਰੇ ਹੀ ਸ਼ਹਿਰ ਦੇ ਲੋਕ, ਪਿੰਡ ਦੇ ਲੋਕ ਇਕੱਠੇ ਹੋ ਗਏ ਕਿ ਅੱਜ ਰਾਜੇ ਨੇ ਇੱਕ ਬੱਚੇ ਦੀ ਬਲੀ ਦੇਣੀ ਹੈ। ਬੱਚੇ ਨੂੰ ਨੁਹਾ ਧੁਆ ਕੇ ਲਿਆ ਲਿਆ ਕੇ ਖੜ੍ਹਾ ਕਰ ਦਿੱਤਾ ਗਿਆ। ਬੱਚੇ ਨੇ ਉੱਥੇ ਬੈਠ ਕੇ ਚਾਰ ਢੇਰੀਆਂ ਬਣਾ ਲਈਆਂ ਤੇ ਰਾਜਾ ਵੀ ਆ ਗਿਆ। ਰਾਜੇ ਨੇ ਪੁੱਛਿਆ ਬਾਲਕ ਨੂੰ ਕਿ ਤੂੰ ਇਹ ਚਾਰ ਢੇਰੀਆਂ ਕਿਉਂ ਬਣਾਈਆਂ ਹਨ, ਇਹਦਾ ਕੀ ਮਤਲਬ ਹੈਗਾ ਆ? ਪਹਿਲੀ ਢੇਰੀ ਮੈਂ ਜਿੱਥੇ ਤੂੰ ਮੇਰੀ ਬਲੀ ਦੇਣ ਲੱਗਿਆ ਆ, ਜਿਸ ਵੀ ਮਾਤਾ ਦੇ ਅੱਗੇ, ਉਹਦੇ ਨਾਮ ਦੀ ਬਣਾਈ ਆ ਕਿ ਹੁਣ ਤੇਰੇ ਅੱਗੇ ਮੇਰੀ ਬਲੀ ਦੇਣ ਲੱਗੇ ਆ। ਦੂਸਰੀ ਢੇਰੀ ਮੈਂ ਆਪਣੇ ਮਾਤਾ ਪਿਤਾ ਦੀ ਬਣਾਈ ਆ, ਉਹਨਾਂ ਨੇ ਤਾਂ ਮੈਨੂੰ ਪਹਿਲਾਂ ਹੀ ਤੇਰੇ ਹਵਾਲੇ ਕਰ ਦਿੱਤਾ ਹੈਗਾ ਆ। ਤੀਸਰੀ ਢੇਰੀ ਮੈਂ ਤੀਸਰੀ ਢੇਰੀ ਮੈਂ ਉਸ ਰਾਜੇ ਦੀ ਬਣਾਈ ਆ ਜਿਹੜਾ ਇਸ ਪਿੰਡ ਦਾ ਪਾਲਕ ਹੈਗਾ ਆ, ਰਕਸ਼ਕ ਹੈਗਾ, ਪਰ ਤੂੰ ਤਾਂ ਮੈਨੂੰ ਆਪਣੇ ਆਪ ਹੀ ਮਾਰਨ ਵਾਸਤੇ ਬੁਲਾ ਲਿਆ ਹੈਗਾ ਆ। ਇਸ ਵਾਸਤੇ ਇਹ ਵੀ ਢੇਰੀ ਮੈਂ ਢਾਹ ਦੇਣੀ ਆ। ਅਤੇ ਚੌਥੀ ਢੇਰੀ ਉਸ ਪਰਮਾਤਮਾ ਦੀ ਹੈਗੀ ਆ, ਜਿਹਦਾ ਮੈਂ ਨਾਮ ਜਪਦਾ ਆ, ਉਹ ਮੇਰਾ ਹੁਣ ਆਖਰੀ ਵੇਲੇ ਸਹਾਈ ਹੋਏਗਾ। ਇੰਨਾ ਸੁਣਦੇ ਹੀ ਰਾਜੇ ਨੂੰ ਆਪਣੇ ਕੀਤੇ 'ਤੇ ਬੜਾ ਪਛਤਾਵਾ ਹੋਇਆ। ਉਹਨੇ ਉਸ ਬੱਚੇ ਨੂੰ ਗਲ ਨਾਲ ਲਾ ਲਿਆ, ਕਹਿਣ ਲੱਗਾ, ਮੈਨੂੰ ਹੋਰ ਬੱਚਾ ਨਹੀਂ ਚਾਹੀਦਾ ਹੈਗਾ, ਮੈਨੂੰ ਤੇਰੇ ਵਰਗਾ ਇੱਕ ਬੁੱਧੀਮਾਨ ਬੱਚਾ ਚਾਹੀਦਾ ਹੈਗਾ ਆ। ਅਤੇ ਉਹਨੂੰ ਆਪਣਾ ਉੱਤਰਾਧਿਕਾਰੀ ਬਣਾ ਦਿੱਤਾ। ਇਸ ਤਰ੍ਹਾਂ ਉਹ ਰਾਮ ਜਿਹੜਾ ਜਪਦਾ ਸੀਗਾ, ਵਾਹਿਗੁਰੂ ਦਾ ਨਾਮ ਲੈਂਦਾ ਸੀਗਾ, ਪਾਠ ਕਰਦਾ ਸੀਗਾ, ਆਖਰੀ ਟਾਈਮ 'ਤੇ ਉਹਦਾ ਉਹੀ ਸਹਾਈ ਹੋਇਆ। ਅਤੇ ਇਹ ਨਾ ਸੋਚੋ ਕਦੀ ਕਿ ਅਸੀਂ ਹੁਣ ਜੇ ਵਾਹਿਗੁਰੂ ਦਾ ਨਾਮ ਜਪਦੇ ਹਾਂ, ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਸਾਨੂੰ ਕੋਈ ਫਲ ਨਹੀਂ ਮਿਲਦਾ ਹੈਗਾ। ਇਹ ਸੰਗਤ ਜੀ, ਜ਼ਰੂਰ ਫਲ ਮਿਲਦਾ ਹੈਗਾ ਆ। ਸਾਨੂੰ ਦਾਤਾ ਜੀ ਜ਼ਰੂਰ ਇਹਦਾ ਫਲ ਦਿੰਦੇ ਹੈਗੇ ਆ, ਚਾਹੇ ਦੇਰ ਨਾਲ ਹੀ ਦੇਣ। ਜੇ ਸਾਡੇ ਘਰ ਗਰੀਬੀ ਆ ਜਾਂ ਹੋਰ ਕੋਈ ਸਾਡੇ ਘਰ ਪਰੇਸ਼ਾਨੀਆਂ ਹੈਗੀਆਂ ਆ ਜਾਂ ਨੌਕਰੀ ਨਹੀਂ ਲੱਗ ਰਹੀ, ਜੇ ਅਸੀਂ ਪਾਠ ਕਰਦੇ ਹਾਂ ਅਤੇ ਉਸ ਵਾਹਿਗੁਰੂ ਦੇ ਚਰਨਾਂ ਅੱਗੇ ਅਰਦਾਸ ਕਰਦੇ ਹਾਂ ਅਤੇ ਉਹ ਸਾਡੀ ਜ਼ਰੂਰ ਸੁਣਦੇ ਹੈਗੇ ਆ। ਨਾਮ ਨੂੰ ਜਪਣ ਵਿੱਚ ਬਹੁਤ ਸ਼ਕਤੀ ਹੈਗੀ ਆ। ਬਸ ਇੱਕ ਆਪਣੇ ਸੱਚੇ ਮਨ ਨਾਲ ਉਸ ਪਰਮਾਤਮਾ ਨੂੰ ਜਪੀ ਜਾਈਏ, ਉਸ ਪਰਮਾਤਮਾ ਨੂੰ ਕਦੀ ਵਿਸਾਰੀਏ ਨਾ, ਅਤੇ ਉਹਨੇ ਸਾਡੇ ਸਾਰੇ ਹੀ ਕੰਮਾਂ ਨੂੰ ਆਪਣੇ ਆਪ ਕਰ ਦੇਣਾ ਹੈਗਾ ਆ। ਇਹ ਨਾਮ ਦੀ ਸ਼ਕਤੀ ਹੀ ਹੈਗੀ ਆ, ਜਿਹੜੇ ਅਸੀਂ ਰਾਤ ਨੂੰ ਸੌਂਦੇ ਹਾਂ, ਸਵੇਰੇ ਉੱਠਦੇ ਹਾਂ, ਫਿਰ ਉਸ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਹੈਗੇ ਆ। ਜਿੰਨਾ ਸਾਡੇ ਕੋਲ ਪਾਠ ਹੁੰਦਾ ਅਸੀਂ ਕਰਦੇ ਹੈਗੇ ਹਾਂ, ਉਹਦੇ ਅੱਗੇ ਅਰਦਾਸ ਕਰਦੇ ਹਾਂ। ਇਹ ਉਹੀ ਸ਼ਕਤੀ ਹੈ ਜਿਹੜਾ ਅਸੀਂ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹੋਏ ਹਾਂ, ਵਾਹਿਗੁਰੂ ਦਾ ਨਾਮ।